ਉੱਪਰ ਕਢਾਈ ਹੁੰਦੀ ਹੈ ਜਾਂ ਮੈਨੂੰ ਲੱਗਦਾ ਕਿ ਕਈ ਵਾਰੀ ਚਾਂਦੀ ਦਾ ਵਰਕ ਜਾਂ ਸੋਨੇ ਦਾ ਵਰਕ ਹੁੰਦਾ ਹੈ, ਇਹ ਫਿਰ ਸਪੈਸ਼ਲ ਕਾਰੀਗਰ ਰੱਖੇ ਤੁਸੀਂ? ਇਹ ਫਿਰ ਕਾਰੀਗਰ ਸਪੈਸ਼ਲ ਚੰਦੋਆ ਸਾਹਿਬ ਦਾ ਹੀ ਕੰਮ ਕਰਦੇ ਨੇ?
ਹਾਂਜੀ ਹਾਂ, ਜਿਹੜੇ ਸਾਡੇ ਵਰਕਸ਼ਾਪ ਹੈ ਉਹਨਾਂ ਨਾਲ ਸਾਡੇ ਉਹ ਸਾਡੇ ਨਾਲ ਬੰਦਿਸ਼ 'ਤੇ ਹੁੰਦੇ ਹੈ।
ਠੀਕ ਹੈ।
ਜੋ ਵਰਕਸ਼ਾਪ ਸਾਡੀ ਹੈ ਉਹਦੇ ਵਿੱਚ ਸਿਰਫ ਰੁਮਾਲਾ ਸਾਹਿਬ ਤੇ ਚੰਦੋਆ ਸਾਹਿਬ ਹੀ ਲੱਗਣਗੇ, ਹੋਰ ਕੋਈ ਕੰਮ ਨਹੀਂ ਹੋ ਸਕਦਾ।
ਅੱਛਾ, ਇਹ ਬੜੀ ਫਿਰ ਸੋਚ ਵੀ ਰੱਖਣੀ ਪੈਂਦੀ ਹੋਊਗੀ ਮੈਨੂੰ ਲੱਗਦਾ ਕਿ ਬੂਟ ਜੋੜੇ ਵੀ ਬਾਹਰ ਰੱਖਦੇ ਨੇ ਪੈਂਦੇ ਹੋਣਗੇ ਸਾਰਾ।
ਤੁਸੀਂ ਸਾਡੀ ਦੁਕਾਨ 'ਤੇ ਆਏ ਹੋ, ਤੁਸੀਂ ਮਤਲਬ ਕਦੇ ਵੀ ਤੁਸੀਂ ਸਾਡੀ ਦੁਕਾਨ 'ਤੇ ਜੋੜੇ ਅੰਦਰ ਨਹੀਂ ਵੇਖੋਗੇ। ਰਾਦਰ ਵਰਲਡ ਓਵਰ ਸਾਡੇ ਕੋਲ ਅੱਠ ਹਜ਼ਾਰ ਤੋਂ ਵੱਧ ਗੁਰਦੁਆਰਾ ਸਾਹਿਬ ਦੇ ਨਾਪ ਨੇ ਜਿੱਥੇ ਸਾਡੇ ਕੋਲੋਂ ਕਦੀ ਬਣ ਕੇ ਗਿਆ ਜਾਂ ਬਣ ਕੇ ਜਾਂਦਾ।
ਅੱਛਾ,
ਤੋ ਉਹਦੇ ਵਿੱਚੋਂ ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਵੀ ਇੱਕ ਹੈ।
ਉੱਪਰ ਕਢਾਈ ਹੁੰਦੀ ਹੈ ਜਾਂ ਮੈਨੂੰ ਲੱਗਦਾ ਕਿ ਕਈ ਵਾਰੀ ਚਾਂਦੀ ਦਾ ਵਰਕ ਜਾਂ ਸੋਨੇ ਦਾ ਵਰਕ ਹੁੰਦਾ ਹੈ, ਇਹ ਫਿਰ ਸਪੈਸ਼ਲ ਕਾਰੀਗਰ ਰੱਖੇ ਤੁਸੀਂ?
ਹਾਂ ਬਿਲਕੁਲ ਜੀ, ਸਪੈਸ਼ਲ ਕਾਰੀਗਰ ਅਸੀਂ ਰੱਖੇ ਆ। ਮੈਂ ਤੁਹਾਨੂੰ ਕਾਰੀਗਰ ਦੀ ਵਿਜ਼ਿਟ ਕਰਾਵਾਂਗਾ, ਤੁਸੀਂ ਉਹਨਾਂ ਵੱਲ ਜਾ ਕੇ ਦੇਖਿਓ ਕਿ ਕਿਸ ਤਰ੍ਹਾਂ ਕਿੰਨੀ ਬਰੀਕੀ ਦਾ ਕੰਮ ਕਿਸ ਤਰ੍ਹਾਂ ਹੁੰਦਾ।
ਇਹ ਫਿਰ ਕਾਰੀਗਰ ਸਪੈਸ਼ਲ ਚੰਦੋਆ ਸਾਹਿਬ ਦਾ ਹੀ ਕੰਮ ਕਰਦੇ ਨੇ?
ਹਾਂਜੀ ਹਾਂ, ਜਿਹੜੇ ਸਾਡੇ ਵਰਕਸ਼ਾਪ ਹੈ ਉਹਨਾਂ ਨਾਲ ਸਾਡੇ ਉਹ ਸਾਡੇ ਨਾਲ ਬੰਦਿਸ਼ 'ਤੇ ਹੁੰਦੇ ਹੈ।
ਠੀਕ ਹੈ।
ਜੋ ਵਰਕਸ਼ਾਪ ਸਾਡੀ ਹੈ ਉਹਦੇ ਵਿੱਚ ਸਿਰਫ ਰੁਮਾਲਾ ਸਾਹਿਬ ਤੇ ਚੰਦੋਆ ਸਾਹਿਬ ਹੀ ਲੱਗਣਗੇ, ਹੋਰ ਕੋਈ ਕੰਮ ਨਹੀਂ ਹੋ ਸਕਦਾ।
ਅੱਛਾ, ਇਹ ਬੜੀ ਫਿਰ ਸੋਚ ਵੀ ਰੱਖਣੀ ਪੈਂਦੀ ਹੋਊਗੀ ਮੈਨੂੰ ਲੱਗਦਾ ਕਿ ਬੂਟ ਜੋੜੇ ਵੀ ਬਾਹਰ ਰੱਖਦੇ ਨੇ ਪੈਂਦੇ ਹੋਣਗੇ ਸਾਰਾ।
ਤੁਸੀਂ ਸਾਡੀ ਦੁਕਾਨ 'ਤੇ ਆਏ ਹੋ, ਤੁਸੀਂ ਮਤਲਬ ਕਦੇ ਵੀ ਤੁਸੀਂ ਸਾਡੀ ਦੁਕਾਨ 'ਤੇ ਜੋੜੇ ਅੰਦਰ ਨਹੀਂ ਵੇਖੋਗੇ। ਇਸ ਤਰ੍ਹਾਂ ਹੀ ਸਾਡੀ ਕਿਸੇ ਵਰਕਸ਼ਾਪ 'ਚ, ਸਾਡੀਆਂ ਮਤਲਬ ਛੇ ਵਰਕਸ਼ਾਪਸ ਨੇ, ਅੱਡ ਅੱਡ ਜਗ੍ਹਾ 'ਤੇ ਹੈ।
ਬਿਲਕੁਲ ਨਹੀਂ।
ਪਟਿਆਲੇ ਕਈ ਵਰਕਸ਼ਾਪਸ ਹੈ, ਇਸ ਤੋਂ ਬਾਅਦ ਇਲਾਵਾ ਸਾਡੀ ਅੰਮ੍ਰਿਤਸਰ, ਬਰੇਲੀ, ਫਰਖਾਬਾਦ, ਅੱਡ ਅੱਡ ਜਗ੍ਹਾ 'ਤੇ ਸਾਡੀਆਂ ਖੁਦ ਦੀਆਂ ਵਰਕਸ਼ਾਪਸ ਨੇ। ਕਿਸੇ 'ਚ ਵੀ ਸ਼ੂਜ਼ ਅੰਦਰ ਅਲਾਊਡ ਨਹੀਂ।
ਹੂੰ, ਅੱਛਾ, ਜਦੋਂ ਮੈਂ Show Room ਤੇ ਹੁੰਦਾ ਮੈਂ ਦੇਖਦਾ ਕਿ ਜ਼ਿਆਦਾਤਰ ਲੇਡੀਜ਼ ਕੰਮ ਕਰਦੀਆਂ ਨੇ ਇੱਥੇ, ਇਹਦਾ ਕੀ ਕਾਰਨ ਹੈ? ਔਰ ਜਦੋਂ ਤੁਸੀਂ ਫਿਰ ਨਵਾਂ ਸਟਾਫ ਰੱਖਦੇ ਹੋ ਉਹਦੇ ਲਈ ਫਿਰ ਕੀ ਸ਼ਰਤਾਂ ਰੱਖਦੇ ਹੋ, ਕਿਉਂਕਿ ਰਹਿਤ ਮਰਿਆਦਾ ਬੜੀ ਜ਼ਿਹਨ ਦੇ ਵਿੱਚ ਰੱਖਣੀ ਪੈਂਦੀ ਹੈ।
ਇਹ ਤਾਂ ਗੁਰੂ ਦੀ ਮਿਹਰ ਹੈ ਜੀ, ਤੇ ਲੇਡੀਜ਼ ਨੂੰ ਸੁੱਚਮਤਾ ਦੇ ਪੱਖ ਨਾਲ ਗੁਰੂ ਮਹਾਰਾਜ ਨੇ ਜ਼ਿਆਦਾ ਅੱਗੇ ਰੱਖਿਆ, ਤਾਂ ਲੇਡੀਜ਼ ਜ਼ਿਆਦਾ ਅੱਛੀਆਂ ਸੁੱਚਮ ਰੱਖ ਪਾਉਂਦੀਆਂ। ਔਰ ਇਹ ਬਣਦਾ ਹੀ ਗਿਆ, ਇਹ ਮਤਲਬ ਇੱਕ ਦਿਨ 'ਚ ਤਾਂ ਕਾਫਲਾ ਨਹੀਂ ਬਣਿਆ। ਅੱਜ ਦੀ ਡੇਟ 'ਚ ਅਸੀਂ ਸੱਤਰ ਪਰਸੈਂਟ ਸਾਡੇ ਕੋਲ ਲੇਡੀਜ਼ ਸਟਾਫ ਹੈ ਔਰ ਬਹੁਤ ਸੁੱਚਮਤਾ ਨਾਲ ਕੰਮ ਕਰਦੇ ਹੈ, ਸ਼ਾਇਦ ਮੇਰੇ ਤੋਂ ਕਿਤੇ ਜ਼ਿਆਦਾ।
ਹਾਂ, ਅੱਛਾ ਅੱਛਾ ਵੈਸੇ ਤਾਂ ਦੁਨੀਆ ਭਰ ਦੇ ਵਿੱਚ ਹੀ ਹਨਾ ਜਿੱਥੇ ਜਿੱਥੇ ਗੁਰੂ ਘਰ ਹੈਗੇ ਨੇ ਉੱਥੇ ਉੱਥੇ ਜਿਹੜੀ ਹੈ ਸ਼ਰਧਾ ਭਾਵਨਾ ਦੇਖੀ ਜਾਂਦੀ ਹੈ। ਜਿਵੇਂ ਸੰਗਤਾਂ ਪਾਕਿਸਤਾਨ ਜਾਂਦੀਆਂ ਨੇ ਫਿਰ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਹੋਵੇ ਜਾਂ ਕਰਤਾਰਪੁਰ ਸਾਹਿਬ, ਫਿਰ ਉੱਧਰ ਵੀ ਲੈ ਕੇ ਜਾਂਦੀਆਂ ਸੰਗਤਾਂ ਇੱਥੋਂ?
ਹਾਂਜੀ ਬਿਲਕੁਲ, ਕਰਤਾਰਪੁਰ ਸਾਹਿਬ ਦਾ ਜਾਂ ਬਾਕੀ ਨਨਕਾਣਾ ਸਾਹਿਬ ਦਾ ਵੀ ਸਾਡੇ ਕੋਲ ਨਾਪ ਹੈਗੇ ਹੈ।
ਰਾਦਰ ਵਰਲਡ ਓਵਰ ਸਾਡੇ ਕੋਲ ਅੱਠ ਹਜ਼ਾਰ ਤੋਂ ਵੱਧ ਗੁਰਦੁਆਰਾ ਸਾਹਿਬ ਦੇ ਨਾਪ ਨੇ ਜਿੱਥੇ ਸਾਡੇ ਕੋਲੋਂ ਕਦੀ ਬਣ ਕੇ ਗਿਆ ਜਾਂ ਬਣ ਕੇ ਜਾਂਦਾ।
ਅੱਛਾ।
ਤੋ ਉਹਦੇ ਵਿੱਚੋਂ ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਵੀ ਇੱਕ ਹੈ। ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ, ਉਦੋਂ ਕੈਪਟਨ ਸਾਹਿਬ, ਤੁਹਾਨੂੰ ਯਾਦ ਹੋਣਾ, ਪੂਰਾ ਕਾਫਲਾ ਲੈ ਕੇ ਉੱਥੇ ਪਾਕਿਸਤਾਨ ਗਏ ਸਨ, ਤਾਂ ਉੱਥੇ ਦਾ ਰੁਮਾਲਾ ਸਾਹਿਬ, ਚੰਦੋਆ ਸਾਹਿਬ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਸੇਵਾ ਮਿਲੀ ਸੀ, ਸਾਡੇ ਕੋਲੋਂ ਬਣ ਕੇ ਗਿਆ ਸੀ।
ਅੱਛਾ ਅੱਛਾ ਇਕਬਾਲ ਜੀ, ਜਦੋਂ ਫਿਰ ਕਈ ਵਾਰ ਸ਼ਰਧਾ ਹੁੰਦੀ ਹੈ ਕਿ ਲੋਕ ਕਹਿੰਦੇ ਨੇ ਕਿ ਅਸੀਂ ਆਪ ਬੜੇ ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਹਾਂ ਜਾਂ ਜਦੋਂ ਅਸੀਂ ਆਪ ਸਮਾਨ ਲੈਣ ਜਾਂਦੇ ਹਾਂ ਤਾਂ ਬੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ, ਫਿਰ ਇਹ ਵੀ ਲੋਕਾਂ ਦੀ ਹੁੰਦਾ ਕਿ ਜਿਹਨੇ ਸਾਰਾ ਕੁਝ ਇਹ ਦਿੱਤਾ ਤਾਂ ਜਦੋਂ ਅਸੀਂ ਉਸ ਜਗ੍ਹਾ ਦੇ ਉੱਪਰ ਚੰਦੋਆ ਸਾਹਿਬ ਜਾਂ ਰੁਮਾਲਾ ਸਾਹਿਬ ਭੇਟ ਕਰਨਾ ਤਾਂ ਫਿਰ ਉਹ ਵੀ ਜਿਹੜੀ ਹੈ ਉਹਦੀ ਦਿੱਖ ਇੱਕ ਸੁੰਦਰ ਹੋਣੀ ਚਾਹੀਦੀ ਹੈ। ਫਿਰ ਉਹਨੂੰ ਲੈ ਕੇ ਲੋਕ ਤੁਹਾਡੇ ਅੱਗੇ ਡਿਮਾਂਡ ਰੱਖਦੇ ਨੇ ਕਿ ਜਾਂ ਇਹਦੇ ਤੇ ਸੋਨੇ ਦਾ ਵਰਕ ਹੋਣਾ ਚਾਹੀਦਾ ਹੈ ਜਾਂ ਚਾਂਦੀ ਦਾ ਵਰਕ ਅਸੀਂ ਕਰਵਾਉਣਾ ਚਾਹੁੰਦੇ ਹਾਂ।
ਦੇਖੋ, ਸੰਗਤ ਨੂੰ ਬੜਾ ਬਲ ਦਿੱਤਾ ਹੈ, ਸਿੱਖ ਸੰਗਤ ਨੂੰ ਖਾਸ ਕਰਕੇ ਗੁਰੂ ਮਹਾਰਾਜ ਨੇ ਬੜਾ ਬਲ ਦਿੱਤਾ ਹੈ। ਸਾਨੂੰ ਸਮਝ ਹੀ ਨਹੀਂ ਆਉਂਦੀ ਕਿ ਵੀ ਸੰਗਤ ਮਤਲਬ ਇੰਨਾ ਇੱਕ ਤੋਂ ਇੱਕ ਅੱਛੀ ਚੀਜ਼, ਅੱਛੀ ਵਧੀਆ ਤੋਂ ਵਧੀਆ ਚੀਜ਼ ਡਿਮਾਂਡ ਕਰਦੀ ਹੈ। ਜੇਕਰ ਮੈਂ ਅੱਜ ਇੱਕ ਲੈਵਲ 'ਤੇ ਪਹੁੰਚਦਾ, ਉਸ ਲੈਵਲ ਦਾ ਕੰਮ ਕਰਦਾ, ਉਹ ਉਸ ਤੋਂ ਅਗਲੇ ਲੈਵਲ ਦੀ ਚੀਜ਼ ਮੰਗਦੇ।
ਅੱਛਾ।
ਮੇਰੇ ਕੋਲ ਹਾਂ, ਮਤਲਬ ਕਦੀ ਕਿਸੇ ਸੰਗਤ ਨੇ ਕਦੀ ਪੈਸੇ ਦਾ ਕੋਈ ਨਹੀਂ ਦਿਖਾਇਆ ਮਤਲਬ।